ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Toronto Police ਦੇ ਵੱਲੋਂ ਕਾਰ ਚੋਰਾਂ ਦੇ ਗਿਰੋਹ ਦਾ ਪਰਦਾਫਾਸ਼ ਕਰਦਿਆਂ 100 ਤੋਂ ਵੱਧ ਚੋਰੀ ਕੀਤੀਆਂ ਗਈਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਗ੍ਰਿਫਤਾਰ ਚਾਰ ਸ਼ੱਕੀਆਂ ਦੇ ਵਿੱਚੋਂ ਇੱਕ ਸਰਵਿਸ ਓਨਟਾਰੀਓ ਦਾ ਸਾਬਕਾ ਮੁਲਾਜ਼ਮ ਹੈ, ਜੋ ਸੰਭਾਵਿਤ ਤੌਰ ਉੱਤੇ ਫਰਜ਼ੀ ਦਸਤਾਵੇਜ਼ ਅਤੇ ਲਾਇਸੈਂਸ ਪਲੇਟਸ ਤਿਆਰ ਕਰਨ ਦੇ ਵਿੱਚ ਮਦਦ ਕਰਦਾ ਸੀ। ਪ੍ਰੋਜੈਕਟ ਪੋਚਰ ਅਧੀਨ ਕੀਤੀ ਕਾਰਵਾਈ ਬਾਰੇ ਪੁਲਿਸ ਨੇ ਦੱਸਿਆ ਕਿ ਸ਼ੱਕੀਆਂ ਵਿਰੁੱਧ ਹੁਣ ਤੱਕ 28 ਦੋਸ਼ ਆਇਦ ਕੀਤੇ ਜਾ ਚੁੱਕੇ ਨੇ।
ਸ਼ੱਕੀਆਂ ਵੱਲੋਂ ਸਰਵਿਸ ਓਨਟਾਰੀਓ ਦੇ ਸਾਬਕਾ ਮੁਲਾਜ਼ਮ ਨੂੰ ਅਤੀਤ ਵਿੱਚ ਵਿਦੇਸ਼ ਭੇਜੀਆਂ ਗੱਡੀਆਂ ਦੇ ਨੰਬਰ ਮੁਹੱਈਆ ਕਰਵਾਏ ਜਾਂਦੇ ਅਤੇ ਮੋਟੀ ਰਕਮ ਦੇ ਕੇ ਇਵਜ਼ ਸਾਬਕਾ ਮੁਲਾਜ਼ਮ ਬਿਲਕੁਲ ਅਸਲੀ ਨਜ਼ਰ ਆਉਣ ਵਾਲੀਆਂ ਲਾਇਸੈਂਸ ਪਲੇਟਸ ਅਤੇ ਦਸਤਾਵੇਜ਼ ਮੁਹੱਈਆ ਕਰਵਾਉਂਦਾ। ਪੜਤਾਲ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਕੁਝ ਗੱਡੀਆਂ ਮਰ ਚੁੱਕੇ ਲੋਕਾਂ ਦੇ ਨਾਂ ਤੇ ਰਜਿਸਟਰਡ ਸਨ, ਜਦਕਿ ਕੁਝ ਅਜਿਹੇ ਨਾਂ ਵੀ ਸਾਹਮਣੇ ਆਏ ਜਿਹੜੇ ਅਸਲੀਅਤ ਵਿੱਚ ਹੈ ਹੀ ਨਹੀਂ ਸਨ। Toronto Police ਵੱਲੋਂ ਇੱਕ ਹੋਰ ਮਾਮਲੇ ਦੀ ਪੜਤਾਲ ਕਰਦਿਆਂ ਸਰਵਿਸ ਓਨਟਾਰੀਓ ਦੇ ਦਫ਼ਤਰ ਤੋਂ ਜ਼ਬਤ ਕੀਤੇ ਗਏ ਦਸਤਾਵੇਜ਼ਾਂ ਨੂੰ ਜਦੋਂ ਡੂੰਘਾਈ ਨਾਲ ਦੇਖਿਆ ਗਿਆ ਤਾਂ ਕਈ ਹੈਰਾਨ ਕਰ ਦੇਣ ਵਾਲੇ ਤੱਥ ਸਾਹਮਣੇ ਆਏ। ਫਿਲਹਾਲ ਇਸ ਮਾਮਲੇ ਵਿੱਚ ਕੋਈ ਹੋਰ ਸ਼ੱਕੀ ਦੀ ਭਾਲ ਨਹੀਂ ਕੀਤੀ ਜਾ ਰਹੀ ਅਤੇ ਬਰਾਮਦ ਕੀਤੀਆਂ ਗੱਡੀਆਂ ਦੀ ਅੰਦਾਜ਼ਨ ਕੀਮਤ 95 ਲੱਖ ਡਾਲਰ ਬਣਦੀ ਹੈ। 100 ਤੋਂ ਵੱਧ ਗੱਡੀਆਂ ਵਿੱਚੋਂ 21 ਮਹਿੰਗੇ ਭਾਅ ਵਾਲੀਆਂ ਦੱਸੀਆਂ ਜਾ ਰਹੀਆਂ ਹਨ, ਜਿਨ੍ਹਾਂ ਦੀ ਕੀਮਤ 18 ਲੱਖ ਡਾਲਰ ਦੱਸੀ ਜਾ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕਾਰ ਚੋਰਾਂ ਦੀ ਨਕੇਲ ਕੱਸਣ ਲਈ ਕੈਨੇਡਾ ਵਿੱਚ ਕੌਮੀ ਕਾਰਜ ਯੋਜਨਾ ਨੂੰ ਅਮਲ ਵਿੱਚ ਲਿਆਂਦਾ ਗਿਆ ਹੈ, ਜਿਸ ਤਹਿਤ ਗ੍ਰੇਟਰ ਟੋਰਾਂਟੋ ਏਰੀਆ ਵਿਖੇ ਕੰਟੇਨਰਾਂ ਦੀ ਸਕੈਨਿੰਗ ਵਾਸਤੇ ਮੋਬਾਈਲ ਐਕਸ-ਰੇ ਸਕੈਨਰ ਦੀ ਤਾਇਨਾਤੀ ਕੀਤੀ ਗਈ। ਕੈਨੇਡਾ ਬਾਰਡਰ ਸਰਵਿਸਿੰਗ ਏਜੰਸੀ ਵੱਲੋਂ ਮੌਜੂਦਾ ਵਰ੍ਹੇ ਦੌਰਾਨ ਰੇਲਯਾਰਡਸ ਅਤੇ ਪੋਰਟਸ ਤੇ 1300 ਤੋਂ ਵੱਧ ਗੱਡੀਆਂ ਬਰਾਮਦ ਕੀਤੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਨੂੰ ਵਿਦੇਸ਼ ਭੇਜਿਆ ਜਾ ਰਿਹਾ ਸੀ। ਇਹਨਾਂ ਵਿੱਚੋਂ 452 ਇਕੱਲੇ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਬਰਾਮਦ ਹੋਈਆਂ। ਦੂਜੇ ਪਾਸੇ ਪੀਲ ਰੀਜਨਲ ਪੁਲਿਸ ਵੱਲੋਂ ਪ੍ਰੋਜੈਕਟ ਓਡੀਸੀ ਅਧੀਨ 3 ਕਰੋੜ 32 ਲੱਖ ਡਾਲਰ ਮੁੱਲ ਦੀਆਂ ਚੋਰੀ ਹੋਈਆਂ ਗੱਡੀਆਂ ਬਰਾਮਦ ਕਰਦਿਆਂ 16 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।